ਬਾਰਾਂ ਵਜੇ ਲਗਭਗ ਨਗਰ ਕੀਰਤਨ ਮੁੱਖ ਸਮਾਗਮ ਸਥਾਨ ਤੇ ਪਹੁੰਚਣਗੇ। ਤੁਸੀਂ ਰਸਤੇ ਦੇ ਵਿੱਚ ਜਾ ਕੇ ਦਰਸ਼ਨ ਕਰਿਓ ਕਿ ਬਹੁਤ ਵੱਡੀ ਪੱਧਰ ਤੇ ਸੰਗਤਾਂ ਨੇ ਇਸ ਨਗਰ ਕੀਰਤਨ ਜਲੂਸ ਦੀ ਤਿਆਰੀ ਕੀਤੀ ਹੈ। ਬਹੁਤ ਵੱਡਾ ਸਤਿਗੁਰੂ ਜੀ ਦਾ ਸਨਮਾਨ ਹੋ ਰਿਹਾ ਔਰ ਮਹਾਰਾਸ਼ਟਰ ਸਰਕਾਰ ਦਾ ਜੋ ਪੁਲਿਸ ਪ੍ਰਸ਼ਾਸਨ ਹੈ, ਸਾਰਿਆਂ ਵੱਲੋਂ ਵੱਡੀ ਪੱਧਰ ਤੇ ਪਹਿਲੀ ਵਾਰ ਬਹੁਤ ਵੱਡੀ ਪੱਧਰ ਤੇ ਸਲਾਮੀ ਅੱਗੇ ਜਾ ਕੇ ਦਿੱਤੀ ਜਾ ਰਹੀ ਹੈ ਔਰ ਬੈਂਡ ਬਾਜਿਆਂ, ਨਗਾਰਿਆਂ ਦੀ ਔਰ ਇਸੇ ਤਰ੍ਹਾਂ ਜੈ ਜੈਕਾਰ ਸਤਿਗੁਰੂ ਮਹਾਰਾਜ ਜੀ ਦੀ ਗੂੰਜ ਵਿੱਚ ਇਹ ਨਗਰ ਕੀਰਤਨ ਚੱਲ ਰਹੇ ਆ। ਔਰ ਅੱਜ ਲਗਭਗ ਬਾਰਾਂ ਵਜੇ ਮੁੱਖ ਸ਼ਤਾਬਦੀ ਸਮਾਗਮ ਵਿੱਚ ਸਮਾਗਮ ਪ੍ਰਾਰੰਭ ਹੋ ਜਾਣੇ ਆ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ ਔਰ ਪੰਥ ਦੇ ਮਹਾਨ ਵਿਦਵਾਨ ਸੰਤ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ ਔਰ ਇਸ ਤਖਤ ਸਾਹਿਬ ਜੀ ਦੇ ਕਥਾਵਾਚਕ ਔਰ ਰਾਗੀ ਢਾਡੀ ਸਿੰਘਾਂ ਨੇ, ਕਵੀਸ਼ਰੀ ਸਿੰਘਾਂ ਨੇ ਔਰ ਦੇਸ਼ ਦੀਆਂ ਵੱਖ-ਵੱਖ ਰਾਜਸੀ ਸ਼ਖਸੀਅਤਾਂ ਅੱਜ ਵੀ ਇਸ ਸਮਾਗਮ ਦੇ ਵਿੱਚ ਆ ਕੇ ਸ਼ਮੂਲੀਅਤ ਕਰ ਰਹੀਆਂ ਔਰ ਰਾਤ ਤੱਕ ਇਹ ਸਮਾਗਮ ਗਿਆਰਾਂ ਵਜੇ ਤੱਕ ਚੱਲੇਗਾ। ਕੱਲ੍ਹ ਨੂੰ ਅੱਠ ਵਜੇ ਫੇਰ ਮੁੱਖ ਸਮਾਗਮ ਜੋ ਕੱਲ੍ਹ ਦਾ ਪੱਚੀ ਜਨਵਰੀ ਦਿਨ ਐਤਵਾਰ ਨੂੰ ਪ੍ਰਾਰੰਭ ਹੋਏਗਾ, ਉਹਦੇ ਵਿੱਚ ਅੱਠ ਵਜੇ ਤੋਂ ਦੀਵਾਨ ਸ਼ੁਰੂ ਹੋਣਗੇ, ਕੀਰਤਨ ਹੋਏਗਾ ਔਰ ਜਿੱਥੇ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਸਿੱਖ ਸੰਗਤਾਂ ਨੂੰ, ਪੰਥ ਨੂੰ, ਸਮੁੱਚੀ ਦੁਨੀਆ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਸੰਦੇਸ਼ ਦੇਣਗੇ, ਉੱਥੇ ਨਾਲ ਨਾਲ ਧਾਰਮਿਕ ਹਸਤੀਆਂ ਵੀ ਔਰ ਮਹਾਰਾਸ਼ਟਰ ਦੇ ਮਾਨਯੋਗ ਮੁੱਖ ਮੰਤਰੀ ਸ੍ਰੀ ਦਵਿੰਦਰ ਫੜਨਵੀਸ ਜੀ ਔਰ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹ ਸਾਰੇ ਉਚੇਚੇ ਤੌਰ ਤੇ ਇਹਨਾਂ ਸਮਾਗਮਾਂ 'ਚ ਸ਼ਮੂਲੀਅਤ ਕਰ ਰਹੇ ਆ। ਸੋ ਮੈਂ ਸਾਰੇ ਵਿਸ਼ਵ ਭਰ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਸਮਾਗਮਾਂ ਵਿੱਚ ਹੁੰਮ ਹੁਮਾ ਕੇ ਆ ਕੇ ਹਾਜ਼ਰੀਆਂ ਭਰੋ ਔਰ ਇਹ ਸਮਾਗਮ ਦੋਨੋਂ ਦਿਨ ਤੁਹਾਡੇ ਚੈਨਲਾਂ ਦੇ ਰਾਹੀਂ, ਸੋਸ਼ਲ ਮੀਡੀਆ ਤੇ ਵੀ ਸਾਰੇ ਸੰਸਾਰ ਵਿੱਚ Live ਕੀਤਾ ਜਾ ਰਿਹਾ। ਜਿੱਥੇ ਜਿੱਥੇ ਕੋਈ ਸਿੱਖ ਸੰਗਤ ਬੈਠੀ ਹੈ, ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਬੈਠੇ ਹੈ, ਉਹ ਸਾਰੇ ਸਮਾਗਮ ਨਾਲ ਜੁੜ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਨ, ਗੁਰੂ ਦਾ ਸਰਵਣ ਕਰਨ, ਕਿਉਂਕਿ ਇਸ ਸਮਾਗਮ ਦੀ ਇੱਕ ਵੱਡੀ ਵਿਲੱਖਣਤਾ, Punjab ਵਿੱਚ ਵੀ ਅਸੀਂ ਸ਼ਤਾਬਦੀਆਂ ਮਨਾਈ ਦੀਆਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਵੀ, ਵਿਦੇਸ਼ਾਂ ਵਿੱਚ ਵੀ, ਪਰ ਮਹਾਰਾਸ਼ਟਰ ਦੀ ਸ਼ਤਾਬਦੀ ਮਨਾਉਣ ਦਾ ਇੱਕ ਵਿਲੱਖਣ ਜੋ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਅਸੀਂ ਜਿੰਨੇ ਵੀ ਗੁਰੂ ਨਾਨਕ ਪੰਥੀ ਗੁਰੂ ਮਹਾਰਾਜ ਦੇ ਘਰ ਦੇ ਸਿੱਖ ਹੈ, ਸਿੱਖ ਪੰਥ ਦਾ ਅਟੁੱਟ ਅੰਗ ਹੈ, ਜਿਹਦੇ ਵਿੱਚ ਸਾਡਾ ਸਿੰਧੀ ਸਮਾਜ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜੁੜੇ ਹੋਏ, ਵਣਜਾਰਾ ਸਮਾਜ ਹੈ, ਲੁਬਾਣਾ ਸਮਾਜ ਹੈ, ਸਿਕਲੀਗਰ ਸਮਾਜ ਹੈ, ਮੋਹੀਅਲ ਸਮਾਜ ਹੈ, ਵਾਲਮੀਕੀ ਸਮਾਜ ਹੈ, ਭਗਤ ਨਾਮਦੇਵ ਜੀ ਦੀ ਬਹੁਤ ਵੱਡੀ ਸੰਗਤ, ਵਾਰਕਰੀ ਸੰਪਰਦਾਇ ਭਗਤ ਨਾਮਦੇਵ ਜੀ, ਔਰ ਇਹ ਸਾਰੇ ਮਿਲ ਕੇ ਇਸ ਸ਼ਤਾਬਦੀ ਸਮਾਗਮ ਦਾ ਉਪਰਾਲਾ ਕਰ ਰਹੇ ਹੈ। ਪਹਿਲੀ ਵਾਰ ਸਾਢੇ ਤਿੰਨ ਸੌ ਸਾਲ ਤੋਂ ਬਾਅਦ ਲਗਭਗ ਸਵਾ ਤਿੰਨ ਸੌ ਸਾਲ ਤੋਂ ਬਾਅਦ ਇਹ ਉਪਰਾਲਾ ਪਹਿਲੀ ਵਾਰ ਮਹਾਰਾਸ਼ਟਰ ਵੱਲੋਂ ਕੀਤਾ ਗਿਆ, ਇੱਥੋਂ ਦੀ ਸਰਕਾਰ ਵੱਲੋਂ ਕੀਤਾ ਗਿਆ ਕਿ ਇਹ ਸਾਰੇ ਜਿੰਨੇ ਸਿੱਖ ਪੰਥ ਦਾ ਅਟੁੱਟ ਹਿੱਸਾ, ਗੁਰੂ ਨਾਨਕ ਸਾਹਿਬ ਜੀ ਦੇ ਸੇਵਕ, ਨਾਨਕ ਪੰਥੀ ਜਿਨ੍ਹਾਂ ਨੂੰ ਆਖਿਆ ਜਾਂਦਾ, ਗੁਰੂ ਨਾਨਕ ਨਾਮ ਲੇਵਾ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਸੇਵਾ ਇਹਨਾਂ ਦੀ। ਇਹਨਾਂ ਦੇ ਬਜ਼ੁਰਗਾਂ ਨੇ ਸਿੱਖ ਪੰਥ ਲਈ ਸ਼ਹੀਦੀਆਂ ਦਿੱਤੀਆਂ, ਇਸ ਧਰਤੀ ਤੋਂ ਜ਼ਬਰ ਔਰ ਜ਼ੁਲਮ ਦਾ ਨਾਸ਼ ਕਰਨ ਲਈ ਆਪਣੇ ਪ੍ਰਾਣ ਨਿਛਾਵਰ ਕੀਤੇ ਹੈ, ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕੀਤੇ ਹੈ। ਇਹਨਾਂ ਨੂੰ ਨਾਲ ਜੋੜਨਾ ਇਹ ਵੱਡਾ ਉਪਰਾਲਾ, ਇਸ ਕਰਕੇ ਇਹ ਸ਼ਤਾਬਦੀ ਵਿਲੱਖਣ ਰੂਪ ਦੇ ਵਿੱਚ ਇੱਥੇ ਅੱਜ ਮਨਾਈ ਜਾ ਰਹੀ ਹੈ। ਔਰ ਅਠਾਰਾਂ ਉੱਨੀ ਫਰਵਰੀ ਨੂੰ ਮੁੰਬਈ ਵਿੱਚ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਹਾਜ਼ਰੀ ਭਰ ਰਹੇ ਆ ਔਰ ਮੁੱਖ ਮੰਤਰੀ ਸਾਹਿਬ, ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ ਉਹ ਵੀ ਪਹੁੰਚ ਰਹੇ ਆ, ਔਰ ਇੱਥੇ ਅੱਜ Punjab ਦੇ ਮੁੱਖ ਮੰਤਰੀ ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਹੋਰ ਵੀ ਸਟੇਟਾਂ ਦੇ ਮੁੱਖ ਮੰਤਰੀ ਅਤੇ ਰਾਜਸੀ ਜਿਹੜੇ ਆਗੂ ਉਹ ਵੀ ਪਹੁੰਚ ਰਹੇ ਆ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ, ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ।
ਸਾਰਿਆਂ ਤੋਂ ਪਹਿਲੇ ਮੈਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਤਰਫੋਂ ਬਤੌਰ ਪ੍ਰਸ਼ਾਸਕ ਤੇ ਸਾਰਿਆਂ ਵੱਲੋਂ, ਸਾਰੀ ਸੰਗਤ ਵੱਲੋਂ ਸਾਡੇ ਅਤਿਅੰਤ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਜੋ ਇੱਥੇ ਆਏ ਨੇ, ਉਹਨਾਂ ਦਾ ਹਾਰਦਿਕ ਸਵਾਗਤ ਕਰਦਾ ਹਾਂ। ਸਾਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਕਾਰਜਕ੍ਰਮਾਂ ਵਿੱਚ ਸ਼ਮੂਲੀਅਤ ਕਰਨ ਵਾਸਤੇ ਉਹਨਾਂ ਨੇ ਆਪਣਾ ਟਾਈਮ ਕੱਢਿਆ ਤੇ ਉਹ ਇੱਥੇ ਪਧਾਰੇ ਨੇ। ਅੱਜ ਤੇ ਕੱਲ ਇਹ ਦੋ ਦਿਨ ਇਤਿਹਾਸਕ ਪ੍ਰੋਗਰਾਮ ਹੋਣ ਜਾ ਰਹੇ ਨੇ। ਮੈਂ ਇਸ ਕਰਕੇ ਇਤਿਹਾਸਕ ਕਵਾਂਗਾ ਕਿ ਪਹਿਲੀ ਵਾਰੀ ਦੇਸ਼ ਵਿੱਚ ਜਾਂ ਵਿਸ਼ਵ ਵਿੱਚ ਨੌ ਸਮਾਜ ਇਕੱਠੇ ਹੋਣ ਜਾ ਰਹੇ ਨੇ। ਇਹ ਨੌ ਸਮਾਜ ਉਹ ਨੇ ਜਿਹੜੇ ਹਮੇਸ਼ਾ ਗੁਰੂ ਸਾਹਿਬ ਦੇ ਨਾਲ ਜੁੜੇ ਰਹੇ ਨੇ, ਗੁਰੂ ਘਰਾਂ ਦੇ ਨਾਲ ਜੁੜੇ ਰਹੇ। ਆਪ ਜੀ ਨੂੰ ਪਤਾ ਹੈ ਕਿ ਬੰਜਾਰਾ ਲੁਬਾਣਾ ਸਮਾਜ ਦੀ ਬਹੁਤ ਵੱਡੀ ਸੰਖਿਆ ਸਾਰੇ ਦੇਸ਼ ਵਿੱਚ ਵੱਖਰੇ ਵੱਖਰੇ ਰਾਜਾਂ ਦੇ ਵਿੱਚ ਹੈ, ਮਹਾਰਾਸ਼ਟਰ ਦੇ ਵਿੱਚ ਵੀ ਹੈ, ਉੱਤਰ ਭਾਰਤ ਦੇ ਵੀ ਕਈ ਰਾਜਾਂ ਦੇ ਵਿੱਚ ਹੈ, ਆਲੇ ਦੁਆਲੇ ਦੇ ਜਿਹੜੇ ਸਟੇਟਸ ਨੇ ਉਹਨਾਂ ਦੇ ਵਿੱਚ ਵੀ ਹੈ। ਇਸੇ ਤਰ੍ਹਾਂ ਸਿੰਧੀ ਸਮਾਜ, ਉਹ ਵੀ ਗੁਰੂ ਘਰ ਨਾਲ ਜੁੜਿਆ ਹੋਇਆ ਸਮਾਜ ਹੈ। ਸ਼ਿਕਲੀਗਰ ਸਿੱਖ ਜੋ ਗੁਰੂ ਸਾਹਿਬ ਦੇ ਸ਼ਸਤਰ ਬਣਾਉਂਦੇ ਸੀ, ਉਹਨਾਂ ਦੀ ਵੀ ਬੜੀ ਵੱਡੀ ਸੰਖਿਆ ਇਸ ਪਾਸੇ ਕਈ ਜ਼ਿਲ੍ਹਿਆਂ ਦੇ ਵਿੱਚ ਹੈ। ਇਹ ਸਾਰੇ ਹੀ ਸਮਾਜ, ਵਰਕਰੀ ਸਮਾਜ ਹੈ, ਬਾਲਮੀਕੀ ਲੋਕ ਨੇ, ਇਹ ਸਾਰੇ ਇਕੱਠੇ ਹੋ ਕੇ ਇੱਕ ਮੰਚ ਉੱਪਰ ਆ ਰਹੇ ਨੇ। ਤੇ ਇਹ ਕੰਮ ਜਿਹੜਾ ਹੈ, ਇਹ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਮਾਨਯੋਗ ਦੇਵੇਂਦਰ ਫੜਨਵੀਸ ਸਾਹਿਬ, ਮੁੱਖ ਮੰਤਰੀ ਮਹਾਰਾਸ਼ਟਰ, ਉਹਨਾਂ ਦੀ ਪਹਿਲ ਉੱਪਰ ਉਹਨਾਂ ਨੇ ਜੋ ਫੈਸਲੇ ਕੀਤੇ, ਪਿਛਲੇ ਸਾਲ ਉਹਨਾਂ ਨੇ ਜੂਨ ਮਹੀਨੇ ਵਿੱਚ ਮੀਟਿੰਗ ਸ਼ੁਰੂ ਕੀਤੀ, ਮੀਟਿੰਗ ਲਈ ਇਸ ਬਾਰੇ ਵਿੱਚ, ਅਤੇ ਉਸ ਤੋਂ ਬਾਅਦ ਇੰਨੀ ਤਿਆਰੀ ਜ਼ੋਰ ਸ਼ੋਰ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੀ ਹੋਈ ਤੇ ਅੱਜ ਅਸੀਂ ਦੇਖ ਰਹੇ ਹਾਂ ਹੁੰਮ ਹੁਮਾ ਕੇ ਵੱਡੀ ਸੰਖਿਆ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਨੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ, ਗੁਰੂ ਸਾਹਿਬ ਦੀ ਸ਼ਹੀਦੀ ਨੂੰ ਯਾਦ ਕਰਨ ਵਾਸਤੇ ਤੇ ਨਾਲ ਹੀ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਗੱਦੀ ਦਿਵਸ, ਗੁਰਗੱਦੀ ਪੁਰਬ ਉਹ ਵੀ ਇਸੇ ਸਮੇਂ ਸੰਗਤਾਂ ਮਨਾ ਰਹੀਆਂ ਹਨ। ਔਰ ਇਹ ਦੋਵੇਂ ਅਵਸਰ ਜਿਹੜੇ ਨੇ ਸਾਡੇ ਵਾਸਤੇ ਬਹੁਤ ਹੀ ਪਵਿੱਤਰ ਅਵਸਰ ਨੇ। ਇਹਨਾਂ ਉੱਪਰ ਸੰਗਤਾਂ ਇਕੱਠੀਆਂ ਹੋ ਕੇ ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਅਦੁੱਤੀ ਸ਼ਹਾਦਤ ਨੂੰ, ਇਸੇ ਤਰ੍ਹਾਂ ਉਹਨਾਂ ਦੇ ਜੋ ਸਾਥੀ ਸੀਗੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੀਆਂ ਹਨ, ਉਹਨਾਂ ਤੋਂ ਪ੍ਰੇਰਣਾ ਲੈ ਰਹੀਆਂ ਹਨ। ਅਗਲੀ ਪੀੜ੍ਹੀ ਨੂੰ ਇਹਨਾਂ ਤੋਂ ਕੀ ਸਬਕ ਮਿਲਦਾ ਹੈ ਉਹ ਵੀ ਸਿਖਾ ਰਹੀਆਂ ਹਨ। ਇਹ ਸਾਡੇ ਵਾਸਤੇ ਇਤਿਹਾਸਕ ਮੌਕਾ ਹੈ, ਇਤਿਹਾਸਕ ਅਵਸਰ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਇਸ ਮੌਕੇ ਉੱਪਰ ਆਪ ਜੀ ਜ਼ਰੂਰ ਹਾਜ਼ਰੀ ਲਗਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਦੇ ਨਾਲ ਹੀ ਭਾਰਤ ਸਰਕਾਰ ਵੱਲੋਂ ਗ੍ਰਹਿ ਮੰਤਰੀ ਜੀ, ਮਾਨਨੀय ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵਿਸ਼ੇਸ਼ ਕਰਕੇ ਉਚੇਚੇ ਰੂਪ ਵਿੱਚ ਆਪਣਾ ਟਾਈਮ ਕੱਢ ਕੇ ਇੱਥੇ ਆ ਰਹੇ ਨੇ। ਮੈਂ ਭਾਰਤ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ। ਮਾਨਯੋਗ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹਨਾਂ ਦੀ ਪਹਿਲ ਤੇ ਸਿੱਖਾਂ ਦੇ ਵਾਸਤੇ ਬੜੇ ਹੀ ਫੈਸਲੇ ਕੀਤੇ ਗਏ। ਪਿਛਲਿਆਂ ਤੁਸੀਂ ਦੇਖੋ ਕਿ ਤਕਰੀਬਨ ਅੱਠ ਦਸ ਸਾਲਾਂ ਦੇ ਵਿੱਚ ਬਹੁਤ ਫੈਸਲੇ ਹੋਏ ਨੇ, ਸਕਾਰਾਤਮਕ ਫੈਸਲੇ ਕੀਤੇ ਗਏ ਨੇ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਇਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਆਯੋਜਿਤ ਕੀਤੇ ਜਾ ਰਹੇ ਨੇ। ਮੈਂ ਇੱਕ ਵਾਰੀ ਫਿਰ ਆਪ ਸਭ ਨੂੰ ਤੇ ਵਿਸ਼ੇਸ਼ ਕਰਕੇ ਦੇਸ਼ ਵਿਦੇਸ਼ ਵਿੱਚ ਸਭ ਸੰਗਤਾਂ ਨੂੰ ਅਪੀਲ ਕਰਦਾ ਕਿ ਉਹ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ। ਤੁਸੀਂ ਵੀ ਇਹਨਾਂ ਦਾ ਕਵਰੇਜ ਕਰੋ ਮੀਡੀਆ ਦੇ ਤਰਫੋਂ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਜਿੰਨੀ ਵੀ ਪਬਲਿਸਿਟੀ ਦਿੱਤੀ ਜਾ ਸਕਦੀ ਹੈ, ਆਪ ਜੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਓ। ਔਰ ਇਹ ਜੋ ਮੈਸੇਜ ਇੱਥੋਂ ਜਾ ਰਿਹਾ ਹੈ ਕਿ ਸਾਰੇ ਸਮਾਜ ਇਕੱਠੇ ਨੇ, ਇਹ ਸਾਰੇ ਸਮਾਜ ਸਾਡਾ ਅੰਗ ਨੇ, ਜਿਵੇਂ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿਵੇਂ ਜੁੜੇ ਨੇ ਔਰ ਇਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਤੇ ਅਸੀਂ ਸਾਰੇ ਮਿਲ ਜੁਲ ਕੇ ਇੱਕ ਮੰਚ ਉੱਪਰ ਇਕੱਠੇ ਹੋ ਕੇ ਇਸ ਇਤਿਹਾਸਕ ਅਵਸਰ ਨੂੰ ਅਸੀਂ ਮਨਾਈਏ ਬੜੀ ਸ਼ਰਧਾ ਦੇ ਨਾਲ, ਧਾਰਮਿਕ ਭਾਵ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।